ਨਹੀਂ ਚਲੇਗੀ, ਨਹੀਂ ਚਲੇਗੀ, ਧੌਣ ਤੇ ਗੋਡਾ ਰੱਖ ਦਿਆਂਗੇ।
ਸਤਿ ਸ਼੍ਰੀ ਅਕਾਲ, Prime News ਦੇ ਵਿੱਚ ਤੁਹਾਡਾ ਸਵਾਗਤ ਹੈ। ਸੰਯੁਕਤ ਕਿਸਾਨ ਮੋਰਚਾ ਦੇ ਸੱਦੇ ਤੇ ਉਗਰਾਹਾਂ ਜਥੇਬੰਦੀਆਂ ਵੱਲੋਂ ਟਰੈਕਟਰ ਮਾਰਚ, ਤਰਨਤਾਰਨ ਦੇ ਪਿੰਡ ਇਕੱਠਾ ਹੋਏ ਕਿਸਾਨ। ਇਸ ਅ, ਟਰੈਕਟਰ ਮਾਰਚ ਤੇ ਇਕੱਠੇ ਹੋਏ ਕਿਸਾਨਾਂ ਨੇ ਕੀ ਕਿਹਾ, ਸੁਣੋ।
ਹਾਂਜੀ ਪ੍ਰਧਾਨ ਜੀ, ਕੀ ਨਾਮ ਆਪਣਾ?
ਮੈਂ ਹਰਚਰਨ ਸਿੰਘ, ਪਿੰਡ ਲੋਕਾ, ਪੱਟੀ ਬਲਾਕ, ਆਗੂ ਵਿੱਚ ਸਕੱਤਰ, ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ।
ਪ੍ਰਧਾਨ ਜੀ, ਜਿਸ ਤਰ੍ਹਾਂ ਸੰਯੁਕਤ ਕਿਸਾਨ ਮੋਰਚੇ ਵੱਲੋਂ ਛੱਬੀ ਫਰਵਰੀ ਨੂੰ ਇੱਕ ਕਾਲ ਦਿੱਤੀ ਗਈ ਸੀ, ਕੀ ਕਹਿਣਾ ਚਾਹੋਗੇ ਇਹਦੇ ਬਾਰੇ?
ਸੰਯੁਕਤ ਮੋਰਚੇ ਵੱਲੋਂ ਕਾਲ ਦਿੱਤੀ ਗਈ ਡਬਲਯੂ ਟੀ ਓ ਦੇ ਵਿਰੋਧ ਵਿੱਚ ਟਰੈਕਟਰ ਸੜਕਾਂ ਤੇ ਕਿਸਾਨਾਂ ਨੇ ਕੱਢ ਕੇ ਆਉਣਾ ਸੀ ਤੇ ਉਹ ਕਾਲ ਦੇ ਜ਼ਰੀਏ ਹੀ ਅਸੀਂ ਅੱਜ ਸਮੁੱਚਾ ਤਰਨਤਾਰਨ ਜ਼ਿਲ੍ਹਾ ਜਿਹੜਾ ਨੈਸ਼ਨਲ ਹਾਈਵੇ ਚੁਰੰਜਾ ਤੇ ਵੱਖ-ਵੱਖ ਥਾਵਾਂ ਤੇ ਸੰਯੁਕਤ ਮੋਰਚੇ ਵੱਲੋਂ ਟਰੈਕਟਰ ਲੈ ਕੇ ਸੜਕਾਂ ਤੇ ਖੜ੍ਹੇ ਆ ਤੇ ਪੁਤਲਾ ਡਬਲਯੂ ਟੀ ਓ ਦਾ ਫੂਕਿਆ ਗਿਆ ਵਾ। ਸਾਰੇ ਕਿਸਾਨਾਂ ਦੇ ਵਿੱਚ ਬੜਾ ਤਕੜਾ ਰੋਹ ਆ, ਜਿਹੜਾ ਉੱਥੇ ਦਿੱਲੀ ਦੇ ਵਿੱਚ ਕਿਸਾਨਾਂ ਤੇ ਗੋਲੀ ਚਲਾਈ ਆ, ਸਾਡਾ ਇੱਕ ਕਿਸਾਨ ਨੌਜਵਾਨ ਸ਼ਹੀਦ ਕਰਤਾ। ਇਸੇ ਤਰ੍ਹਾਂ ਹੀ ਹੁਣ ਇਸੇ ਕੜੀ ਨੂੰ ਲੈ ਕੇ ਸਰਕਾਰ ਦੇ ਪਿੱਟ ਸਿਆਪੇ ਹੁੰਦੇ ਰਹਿਣੇ ਆ ਤੇ ਹੁਣ ਗਾਂਹ ਨੂੰ ਦਿੱਲੀ ਨੂੰ ਵੀ ਚਾਲੇ ਪਾਵਾਂਗੇ ਤੇ ਇਹ ਜਿਹੜੀ ਐਮ ਐਫ ਸੀ ਅਸੀਂ ਲੈ ਕੇ ਰਵਾਂਗੇ।
ਮੰਨ ਲਓ ਕਿ ਜੇਕਰ ਤੁਹਾਡੀਆਂ ਇਹ ਮੰਗਾਂ ਨਾ ਮੰਨੀਆਂ ਸਰਕਾਰ ਨੇ ਤੇ ਆਉਣ ਵਾਲੇ ਦਿਨਾਂ 'ਚ ਕਿਹੋ ਜਿਹਾ ਸੰਘਰਸ਼ ਕੀਤਾ ਜਾਊਗਾ?
ਵੇਖੋ ਜੀ, ਆਉਣ ਵਾਲੇ ਸਮੇਂ ਦੇ ਵਿੱਚ ਸੰਘਰਸ਼ ਇਹਦੋਂ ਤਿੱਖਾ ਤੇ ਵੱਡਾ ਵਿੱਢਿਆ ਜਾਊਗਾ। ਭਾਰਤ ਦੀਆਂ ਪੂਰੀਆਂ ਜਥੇਬੰਦੀਆਂ ਜਿੰਨੀਆਂ ਵੀ ਆ, ਸਾਰੀਆਂ ਹੀ ਇੱਕ ਮੰਚ ਤੇ ਆ ਕੇ ਖੜੀਆਂ ਹੋ ਗਈਆਂ ਵਾ, ਸਾਰੀਆਂ ਕਿਸਾਨ ਦੇ ਨਾਲ ਆ। ਕਿਸਾਨ ਆਪਣੇ ਹੱਕਾਂ ਲਈ ਲੜਦਾ ਰਹੂਗਾ, ਵੱਡੀ ਲੰਮੀ ਲੜਾਈ ਕਰੂਗੀ, ਸਰਕਾਰ ਨੂੰ ਵਖਤ ਪਾ ਦਿਆਂਗੇ।
ਭਾਈ ਆਪਣਾ?
ਮੇਰਾ ਨਾਮ ਦੇਸਾ ਹੋ ਘਰਿਆਲਾ।
ਕੀ ਕਹਿਣਾ ਚਾਹੋਗੇ ਜਿਸ ਤਰ੍ਹਾਂ?
ਅਸੀਂ ਇਹ ਕਹਿਣਾ ਚਾਹੁੰਦੇ ਹਾਂ ਵੀ ਜੇ ਸਾਡੀਆਂ ਉਦੋਂ ਇਹ ਮੰਗਾਂ ਮੰਨ ਲੈਂਦੇ ਜਿਹੜੀਆਂ ਮੰਨੀਆਂ ਸੀ, ਤੇ ਇਹ ਉਸ ਗੱਲ ਤੋਂ ਮੁੱਕਰਿਆ ਤੇ ਸਾਨੂੰ ਅੱਜ ਦਿੱਲੀ ਨਾ ਜਾਣਾ ਪੈਂਦਾ। ਅਸੀਂ ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਵੱਲੋਂ ਸਰਕਾਰ ਨੂੰ ਇੱਥੋਂ ਤਾਈਂ ਗੱਲ ਪਹੁੰਚਾਉਣਾ ਚਾਹੁੰਦੇ ਹਾਂ ਵੀ ਜਿਹੜੇ ਸਾਡੇ ਕਿਸਾਨ ਉੱਥੇ ਗਏ ਸੀ, ਭਾਵੇਂ ਕੁਛ ਹੀ ਹੈ ਤਾਂ ਜਥੇਬੰਦੀਆਂ ਦੇ ਸਾਂਝਾ ਮੋਰਚਾ ਸੀ ਸਾਡਾ ਕਿਸਾਨ ਸੰਯੁਕਤ ਮੋਰਚਾ। ਇਹ ਮੋਰਚੇ ਦਾ ਉਹ ਸ਼ਹੀਦ ਦਾ ਮੁੱਲ ਪਾਵਾਂਗੇ, ਉਹ ਸ਼ਹੀਦ ਦਾ ਜੋ ਵੀ ਬਣੇਗਾ ਇਹ ਹੱਕ ਦਵਾਵਾਂਗੇ।
ਕੀ ਕਹਿਣਾ ਚਾਹੋਗੇ ਜਿਸ ਤਰ੍ਹਾਂ ਅੱਜ ਇੱਥੇ ਆਏ?
ਅਸੀਂ ਇਹ ਹੈ ਵੀ ਭਾਰਤ ਦੀ ਸਰਕਾਰ ਨੂੰ ਵਖਤ ਪਾ ਦਿਆਂਗੇ, ਕਿਉਂਕਿ ਇਹਨਾਂ ਨੇ ਜਿਹੜੇ ਸਾਡੇ ਉਹ ਟਿਕ ਬਾਰਡਰਾਂ ਤੇ ਜਿਹੜੇ ਕਿਸਾਨ ਸ਼ਹੀਦ ਕੀਤੇ ਆ, ਕਿਉਂਕਿ ਸਾਡੀਆਂ ਜਾਇਜ਼ ਮੰਗਾਂ ਸੀ, ਐਮਐਸਪੀ ਤੇ ਲੜਾਈ ਲੜਨ ਗਏ ਸੀ, ਜਿਹਨਾਂ ਨਾਲ ਟੀਅਰ ਗੈਸ ਸੁੱਟ ਕੇ ਔਰ ਗੋਲੀਆਂ ਮਾਰ ਕੇ ਸਾਡੇ ਕਿਸਾਨਾਂ ਨੂੰ ਸ਼ਹੀਦ ਕੀਤਾ ਹੈ। ਅਸੀਂ ਹੁਣ ਸੰਯੁਕਤ ਮੋਰਚੇ ਦੀ ਕਾਲ ਤੇ ਅੱਜ ਜਿਹੜੇ ਇਕੱਠੇ ਹੋ ਕੇ ਆ ਜਿਹੜਾ ਛੱਬੀ ਦੀ ਤਰੀਕ ਨੂੰ ਇੱਥੇ ਅਸੀਂ ਸੜਕਾਂ ਤੇ ਜਿਹੜੇ ਆ ਅਸੀਂ ਆਪਣੇ ਟਰੈਕਟਰ ਖੜੇ ਕੀਤੇ ਆ।
ਕੀ ਨਾਮ ਆਪਣਾ?
ਮੇਰਾ ਨਾਮ ਜੀ ਸੋਹਣ ਸਿੰਘ, ਬਲਾਕ ਪ੍ਰਧਾਨ ਪੱਟੀ ਦਾ ਜੀ, ਮੈਂ ਏਕਤਾ ਉਗਰਾਹਾਂ ਜਥੇਬੰਦੀ ਦਾ।
ਕੀ ਕਹਿਣਾ ਚਾਹੋਗੇ ਜਿਸ ਤਰ੍ਹਾਂ ਇੱਥੇ ਅੱਜ?
ਵੇਖੋ ਜੀ, ਅੱਜ ਜੋ ਸਾਡਾ ਛੱਬੀ ਤਰੀਕ ਨੂੰ ਸੰਯੁਕਤ ਮੋਰਚੇ ਵੱਲੋਂ ਪ੍ਰੋਗਰਾਮ ਦਿੱਤਾ ਗਿਆ ਸੀ, ਇਹ ਸੈਂਟਰ ਸਰਕਾਰ ਦੇ ਬਰਖਲਾਫ ਤੇ ਜਿਹੜਾ ਡਬਲਯੂ ਟੀ ਓ ਡਬਲ ਟੀ ਓ ਦੇ ਵਿੱਚੋਂ ਭਾਰਤ ਨੂੰ ਕੱਢਣ ਵਾਸਤੇ, ਕਿ ਜੇ ਡਬਲ ਟੀ ਓ ਦੇ ਵਿੱਚੋਂ ਭਾਰਤ ਨਹੀਂ ਨਿਕਲਦਾ ਤਾਂ ਕਿਸਾਨੀ ਧੰਦਾ ਬਿਲਕੁਲ ਫੇਲ ਹੋ ਜਾਊਗਾ। ਅੱਜ ਜਿਹੜੀ ਡਬਲ ਟੀ ਓ ਦੀ ਮੀਟਿੰਗ ਆ, ਉਹ ਆਬੂ ਧਾਬੀ ਦੇ ਵਿੱਚ ਜਿਹੜਾ ਉਹ ਦੁਬਈ ਦੇ ਵਿੱਚ ਚੱਲ ਰਹੀ ਆ। ਸਾਡਾ ਉਹਦੇ ਤੇ ਵਿਰੋਧ ਸੀ ਵੀ ਇਹਨੂੰ ਡਬਲ ਟੀ ਓ ਦੇ ਵਿੱਚੋਂ ਜਿਹੜਾ ਭਾਰਤ ਨੂੰ ਕੱਢਿਆ ਜਾਵੇ, ਨਹੀਂ ਤੇ ਕਿਸਾਨੀ ਬਚ ਹੀ ਨਹੀਂ ਸਕਦੀ। ਇਹ ਕੋਆਪਰੇਟ ਘਰਾਣਿਆਂ ਦੇ ਹੱਥਾਂ 'ਚ ਜਾਊਗੀ ਤੇ ਬਿਲਕੁਲ ਜਿਹੜਾ ਕਿਸਾਨ ਜਿਹੜਾ ਮਾਰਿਆ ਜਾਊਗਾ। ਉਹ ਸਾਰੇ ਦਬਾਅ ਪਾਈ ਜਾਂਦੇ ਆ ਵੀ ਇਹਦੀਆਂ ਸਬਸਿਡੀਆਂ ਕਿਸਾਨ ਦੀਆਂ ਖਤਮ ਕੀਤੀਆਂ ਜਾਣ। ਇੱਕ ਜਿਹੜਾ ਸਾਡਾ ਹਰਿਆਣੇ ਦੀ ਹੱਦ ਦੇ ਉੱਤੇ ਕਿਸਾਨ ਨੂੰ ਸ਼ਹੀਦ ਕਰ ਦਿੱਤਾ ਗਿਆ ਜਾਂ ਟਰੈਕਟਰ ਭੰਨੇ ਗਏ ਜਾਂ ਹੋਰ ਕਿਸਾਨਾਂ ਦੇ ਸੱਟਾਂ ਲਾਈਆਂ ਗਈਆਂ, ਉਹਨਾਂ ਦੇ ਵਿਰੋਧ ਦੇ ਵਿੱਚ ਅਸੀਂ ਉਹਨਾਂ ਦੀ ਨਿੰਦਾ ਕਰਦੇ ਹਾਂ ਤੇ ਅਸੀਂ ਮੋਦੀ ਸਰਕਾਰ ਨੂੰ ਆਨੇ ਵੀ ਇਹੋ ਜਿਹਾ ਜ਼ੁਲਮ ਕਰਨਾ ਬੰਦ ਕਰੋ। ਮਹੀਨਾ ਦੋ ਮਹੀਨੇ ਰਹਿ ਗਏ, ਨਹੀਂ ਤੇ ਤੁਹਾਨੂੰ ਲੋਕਾਂ ਦੇ ਬਹੁਤ ਜ਼ਿਆਦਾ ਵਿਰੋਧ ਦਾ ਜਿਹੜਾ ਸਾਹਮਣਾ ਕਰਨਾ ਪਊ, ਤੁਹਾਨੂੰ ਲੋਕ ਪਿੰਡਾਂ 'ਚ ਵੜਨ ਨਹੀਂ ਦੇਣਗੇ।
ਪ੍ਰਧਾਨ ਜੀ, ਜਿਸ ਤਰ੍ਹਾਂ ਪਿੰਡਾਂ ਦੇ ਵਿੱਚ ਬੀਜੇਪੀ ਦਾ ਵੇਖਿਆ ਜਾਵੇ ਤਾਂ ਬਹੁਤ ਜ਼ਿਆਦਾ ਵਿਰੋਧ ਹੋਣ ਡਿਆ, ਕੀ ਕਹਿਣਾ ਚਾਹੋਗੇ ਉਹ ਬਾਰੇ?
ਵੇਖੋ ਜੀ, ਜਾਂ ਤਾਂ ਇਹਨਾਂ ਨੇ ਕੋਈ ਮਸ਼ੀਨਾਂ ਦੇ ਵਿੱਚ ਹੇਰਾਫੇਰੀ ਕੀਤੀ ਹੈ, ਪਰਵਾਹ ਨਹੀਂ ਕਰਦੇ, ਨਹੀਂ ਤੇ ਜਿੰਨਾ ਵਿਰੋਧ ਹੋਣ ਡਿਆ, ਲਾਗੇ ਇਲੈਕਸ਼ਨ ਆਇਆ ਨਾ, ਉਹ ਸਮਝ ਜਾਣਾ ਚਾਹੀਦਾ। ਜਾਂ ਤਾਂ ਮੈਂ ਕਹੂੰਗਾ ਵੀ ਸਾਰੀਆਂ ਪਾਰਟੀਆਂ ਨੂੰ ਇੱਧਰ ਉਤਰਨਾ ਚਾਹੀਦਾ, ਜਿਹੜੀਆਂ ਕਾਂਗਰਸ ਪਾਰਟੀ, ਅਕਾਲੀ ਪਾਰਟੀ ਜਾਂ ਆਪ ਵਾਲੀ ਪਾਰਟੀ, ਇਹ ਵੀ ਅੱਖਾਂ ਹੀ ਪੂੰਝਦੇ ਆ। ਕੀ ਅੱਜ ਭਗਵੰਤ ਮਾਨ ਨੂੰ ਸਾਡੇ ਤੇ ਐਕਸ਼ਨ ਨਹੀਂ ਇੱਥੇ ਲੈਣਾ ਚਾਹੀਦਾ ਬੀਜੇਪੀ ਤੇ? ਚਾਰ ਕਿਲੋਮੀਟਰ ਸਾਡੇ ਭਾ ਇੱਥੇ ਪੰਜਾਬ ਦੇ ਵਿੱਚ ਆ ਕੇ ਉਹਨਾਂ ਨੇ ਐਕਸ਼ਨ ਕਰਕੇ ਸਾਡਾ ਉਹ ਮੁੰਡਾ ਮਾਰਿਆ ਵਾ। ਉਸੇ ਤਰ੍ਹਾਂ ਉੱਤੇ ਕਿਲੋਮੀਟਰ ਦੇ ਉੱਤੇ ਲਿਖਿਆ ਹੋਣ ਡਿਆ ਵੀ ਇੱਥੋਂ ਜਿਹੜਾ ਹਰਿਆਣਾ ਦਾ ਬਾਰਡਰ ਚਾਰ ਕਿਲੋਮੀਟਰ ਆ। ਤੁਹਾਨੂੰ ਮੈਂ ਵੀਡੀਓ ਵਿਖਾ ਸਕਦਾ ਵਾਂ। ਕੀ ਇਹਨਾਂ ਨੇ ਐਕਸ਼ਨ ਲਿਆ ਭਲਾ? ਇਹਨਾਂ ਨੂੰ ਐਕਸ਼ਨ ਲੈਣਾ ਚਾਹੀਦਾ। ਇਹ ਰਲੇ ਹੋਏ ਆ ਸਾਰੇ। ਇਹ ਕਿਸਾਨੀ ਤੋਂ ਸਾਰੇ ਹੀ ਦੁਖੀ ਆ ਵੀ ਕਿਸਾਨ ਮਰ ਜਾਣ, ਸਾਡਾ ਕੋਈ ਵਿਰੋਧ ਨਾ ਕਰੇ।
ਜਿਸ ਤਰ੍ਹਾਂ ਜਿਹੜੇ ਕਿਸਾਨ ਘਰ ਬੈਠੇ ਗੱਲਾਂ ਕਰਦੇ, ਉਹਨਾਂ ਨੂੰ ਕੀ ਅਪੀਲ ਕਰੋਗੇ?
ਵੇਖੋ ਜੀ, ਗੱਲਾਂ ਜਿਹਨੇ ਕਰੀ ਜਾਣੀਆਂ ਕਰੀ ਜਾਣੀਆਂ, ਜਿਨ੍ਹਾਂ ਦੇ ਕੋਲ ਕੁਜਰਬਿੰਦੀਆਂ ਹੁੰਦੀਆਂ ਵਾ ਜਾਂ ਟੀਕਾ ਟਿੱਪਣੀ ਹੁੰਦੀ, ਉਹਨੇ ਉਹੀ ਕੰਮ ਕਰਨਾ ਵਾ। ਜਿਸ ਤਰ੍ਹਾਂ ਜਿੰਨਾ ਕੁ ਰੱਬ ਨੇ ਕਿਸੇ ਨੂੰ ਸਮੱਸਿਆ ਦਿੱਤੀ, ਉਨੀ ਕੁ ਉਹਨੇ ਵਰਤੀ ਜਾਣੀ ਆ। ਇਹ ਜੀ ਉਂਗਲਾਂ ਮਾਰਨੋਂ ਜਾਂ ਪੋਸਟਾਂ ਪਾਉਣੋਂ, ਇਹ ਫੁੱਦੂ ਜਿਹੇ ਬੰਦਿਆਂ ਦਾ ਕੰਮ ਹੁੰਦਾ, ਉਹ ਕਰੀ ਜਾਣ, ਅਸੀਂ ਆਪਣੀ ਲੜਾਈ ਲੜੀ ਜਾਵਾਂਗੇ ਜੀ।
ਕੀ ਨੌਜਵਾਨ ਪੀੜ੍ਹੀ ਨੂੰ ਕੀ ਮੈਸੇਜ ਦੇਣਾ ਚਾਹੁੰਦੇ ਜੀ?
ਅਸੀਂ ਨੌਜਵਾਨ ਪੀੜ੍ਹੀ ਨੂੰ ਇਹੋ ਮੈਸੇਜ ਦੇਣਾ ਚਾਹੁੰਦੇ ਵੀ ਤੁਸੀਂ।
ਮੀਤ ਪ੍ਰਧਾਨ ਦਲੇਰ ਸਿੰਘ ਰਾਜੋਕੇ ਜੀ।
ਕੀ ਕਹਿਣਾ ਚਾਹੋਗੇ?
ਕਹਿਣਾ ਚਾਹੁੰਦੇ ਆ ਵੀ ਇੱਕ ਸਾਲ ਤੋਂ ਅਸੀਂ ਉੱਪਰ ਉੱਥੇ ਲੜ ਕੇ ਆਏ ਆ ਦਿੱਲੀ ਦੇ। ਇਹ ਸਰਕਾਰਾਂ ਨੇ ਉਦੋਂ ਚੰਗਾ ਕਰਦੀਆਂ ਨੇ, ਸਾਨੂੰ ਲਿਖ ਕੇ ਦੇ ਦਿੰਦੀਆਂ। ਇਹਨਾਂ ਭਲਚੇ 'ਚ ਸਾਨੂੰ ਲਿਆਣ ਕੇ ਤੇ ਨਾ ਠਾਤਾ। ਜਿਹੜੀ ਆਹ ਜਿਹੜੀ ਲੜਾਈ ਆ ਸਾਡੀ, ਇਹ ਹੁਣ ਸਾਨੂੰ ਨਾ ਕਰਨੀ ਪੈਂਦੀ। ਸਾਢੇ ਸੱਤ ਸੌ ਕਿਸਾਨ ਸਾਡਾ ਸ਼ਹੀਦ ਪਹਿਲੋਂ ਬਾਰਡਰ ਤੇ ਹੋਇਆ ਏ ਤੇ ਚਾਰ ਜਿਹੜੇ ਹੁਣ ਹੋ ਗਏ ਆ ਤੇ ਜਿਹੜੇ ਪੰਜ ਸੌ ਦੇ ਲਗਭਗ ਉੱਪਰ ਜਿਹੜੇ ਉਹ ਬੰਦੇ ਸ਼ਹੀਦ ਆਪਣੇ ਫੱਟੜ ਹੋ ਗਏ ਆ। ਅਸੀਂ ਇਹ ਮੰਗ ਕਰਦੇ ਆ ਵੀ ਜਿਹੜਾ ਸਾਡਾ ਇੱਕ ਸ਼ੁਭਕਰਨ ਸਿੰਘ, ਇਹਨਾਂ ਨੇ ਗੋਲੀਆਂ ਮਾਰ ਕੇ ਉਹਨੂੰ ਕਤਲ ਕਰਤਾ ਏ। ਆਮ ਬੰਦੇ ਦੀ ਲੜਾਈ ਝਗੜੀ ਹੋਵੇ, ਉਹ ਤੇ ਆਂਦੇ ਫੱਟ ਪਰਚਾ ਕਰੋ। ਹੁਣ ਇਹ ਸਰਕਾਰ ਜਿਹੜੀ ਹੈ ਸੁੱਤੀ ਪਈ ਹੈ, ਕਿਉਂ ਨਹੀਂ ਪਰਚਾ ਕਰਦੀ ਉੱਤੇ? ਉਹਨਾਂ ਦੇ ਪਰਚਾ ਹੋਣਾ ਚਾਹੀਦਾ ਨੇ। ਜਿਹੜੀ ਸਾਡੀ ਨੌਜਵਾਨੀ ਪੀੜ੍ਹੀ ਆ, ਇਹ ਸਰਕਾਰਾਂ ਦਬਾ ਰਹੀਆਂ ਨੇ ਕਿ ਗਾਂਹ ਹੋਣ ਨਾ। ਸਾਡੇ ਹੌਸਲੇ ਬੁਲੰਦ ਆ, ਸਾਡੇ ਟਰੈਕਟਰ ਵੀ ਆ, ਸਾਰਾ ਕੁਛ ਆ। ਅਸੀਂ ਹਿੱਕ ਦੀ ਮੋਦੀ ਤੇ ਚੜ੍ਹ ਕੇ ਜਿਹੜੇ ਤਿੰਨ ਕਾਲੇ ਕਾਨੂੰਨ ਆ, ਉਹ ਅਸੀਂ ਲੈ ਕੇ ਰਵਾਂਗੇ, ਭਾਵੇਂ ਸਾਨੂੰ ਜਾਨਾਂ ਵੀ ਦੇਣੀਆਂ ਪੈਣਗੇ ਤਾਂ ਅਸੀਂ ਦੇਣ ਨੂੰ ਤਿਆਰ ਆ। ਬੱਚਾ ਬੱਚਾ ਝੋਕ ਦਿਆਂਗੇ ਮੋਦੀ।